ਦੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਕੁੜੀ ਦੀ ਮਾਤਾ ਲਈ ਸਰਕਾਰੀ ਨੌਕਰੀ ਦਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਅੱਜ ਅੰਤਿਮ ਅਰਦਾਸ ਸੀਗੀ ਕੁੜੀ ਦੀ। ਦੱਸ ਦਈਏ ਕਿ ਜਲੰਧਰ ਦੇ ਵਿੱਚ 22 ਨਵੰਬਰ ਨੂੰ ਗਲਾ ਘੋਟ ਕੇ ਮਾਰੀ ਗਈ ਬੱਚੀ ਦੇ ਲਈ ਅੱਜ ਗੁਰੂ ਘਰ ਦੇ ਵਿੱਚ ਅੰਤਿਮ ਅਰਦਾਸ ਰੱਖੀ ਗਈ ਸੀ, ਜਿੱਥੇ ਸ਼ਰਧਾਂਜਲੀ ਦੇਣ ਦੇ ਲਈ ਆਪ ਸਰਕਾਰ ਦੇ ਮੰਤਰੀ ਮਹਿੰਦਰ ਭਗਤ ਵੀ ਪਹੁੰਚੇ। ਉਹਨਾਂ ਨੇ ਸਰਕਾਰ ਵੱਲੋਂ ਬੱਚੀ ਦੀ ਮਾਤਾ ਦੇ ਲਈ ਸਰਕਾਰੀ ਨੌਕਰੀ ਦਾ ਐਲਾਨ ਕੀਤਾ। ਮਹਿੰਦਰ ਭਗਤ ਨੇ ਕਿਹਾ ਕਿ ਕਿਸੇ ਵੀ ਗਏ ਹੋਏ ਨੂੰ ਵਾਪਸ ਨਹੀਂ ਲਿਆਇਆ ਜਾ ਸਕਦਾ। ਹੁਣ ਉਹ ਆਪਣੀ ਜਿਹੜੀ ਮਾਤਾ ਹੈ ਉਸਦੀ, ਉਹ ਆਪਣੇ ਗੁਜ਼ਾਰੇ ਦੇ ਲਈ ਕਿਸੇ ਵੱਲ ਨਹੀਂ ਦੇਖੇਗੀ। ਇਸ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਪੱਕੀ ਨੌਕਰੀ ਦਿੱਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਜਿਹੜਾ ਕੁੜੀ ਦਾ ਭਰਾ ਹੈ, ਤਾਂ ਉਸ ਨੂੰ ਵੀ ਐਸਡੀਐਮ ਆਫਿਸ ਆਦਮਪੁਰ ਦੇ ਵਿੱਚ ਜੋ ਨੌਕਰੀ ਕਰਦਾ ਹੈ, ਉਸ ਦਾ ਵੀ ਟਰਾਂਸਫਰ ਜਲੰਧਰ ਕਰ ਦਿੱਤਾ ਗਿਆ ਹੈ, ਤਾਂ ਜੋ ਆਪਣੀ ਮਾਂ ਦੇ ਨਾਲ ਰਹਿ ਸਕੇ। ਤਾਂ ਸਰਕਾਰ ਦੇ ਵੱਲੋਂ ਆਰਥਿਕ ਮਦਦ ਦੇਣ ਦਾ ਵੀ ਐਲਾਨ ਕੀਤਾ ਗਿਆ ਹੈ। ਅੱਜ ਬੱਚੀ ਦੀ ਅੰਤਿਮ ਅਰਦਾਸ ਸੀਗੀ ਇੱਥੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ, ਮਿੱਠੂ ਬਸਤੀ ਦੇ ਵਿੱਚ। ਤਾਂ ਉਸ ਦੌਰਾਨ ਮਹਿੰਦਰ ਭਗਤ ਨੇ ਇਹ ਐਲਾਨ ਕੀਤਾ ਹੈ। ਤਾਂ ਜਲੰਧਰ ਦੀ ਸੀਪੀ ਧਨਪ੍ਰੀਤ ਕੌਰ ਵੀ ਇੱਥੇ ਪਹੁੰਚੇ ਸੀਗੇ, ਤਾਂ ਬੱਚੀ ਨੂੰ ਉਹਨਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਇਸ ਦੇ ਨਾਲ ਹੀ ਸੰਤ ਸਮਾਜ ਵੱਲੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਬੱਚੀ ਨੂੰ ਸ਼ਰਧਾਂਜਲੀ ਦਿੱਤੀ ਗਈ। ਤਾਂ ਇਸ ਦੌਰਾਨ ਨਿਹੰਗ ਸਿੰਘ ਦੇ ਜੱਥੇ ਜਿਹੜਾ ਸੀਗਾ, ਜੱਥਾ ਵੀ ਪਹੁੰਚਿਆ। ਉਹਨਾਂ ਨੇ ਕਿਹਾ ਕਿ ਸਰਕਾਰਾਂ ਇੱਦਾਂ ਦੇ ਆਰੋਪੀਆਂ ਨੂੰ ਸਾਨੂੰ ਸੌਂਪਣ, ਅਸੀਂ ਉਹਨਾਂ ਨੂੰ ਸਜ਼ਾ ਦੇਵਾਂਗੇ, ਆਪਣੇ ਹਿਸਾਬ ਦੇ ਨਾਲ ਅਸੀਂ ਉਹਨਾਂ ਨੂੰ ਸਜ਼ਾ ਦੇਵਾਂਗੇ। ਤਾਂ ਮੰਤਰੀ ਮਹਿੰਦਰ ਭਗਤ ਦੇ ਵੱਲੋਂ ਵੱਡਾ ਐਲਾਨ ਇੱਥੇ ਕੀਤਾ ਗਿਆ ਹੈ। ਬੱਚੀ ਦੀ ਮਾਤਾ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ ਹੈ। ਤਾਂ ਇਸ ਦੇ ਨਾਲ ਹੀ ਜਿਹੜਾ ਬੱਚੀ ਦਾ ਭਰਾ ਹੈ, ਆਦਮਪੁਰ ਦੇ ਵਿੱਚ ਨੌਕਰੀ ਕਰਦਾ ਹੈ, ਤਾਂ ਉਸ ਦੀ ਟਰਾਂਸਫਰ ਕਰ ਦਿੱਤੀ ਗਈ ਹੈ, ਜਲੰਧਰ ਦੇ ਵਿੱਚ ਟਰਾਂਸਫਰ ਕੀਤੀ ਗਈ ਹੈ। ਤਾਂ 22 ਨਵੰਬਰ ਨੂੰ ਗਲਾ ਘੋਟ ਕੇ ਬੱਚੀ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਅੱਜ ਅੰਤਿਮ ਅਰਦਾਸ ਸੀਗੀ। ਤਾਂ ਸ਼ਰਧਾਂਜਲੀ ਦੇਣ ਤੋਂ ਬਾਅਦ ਸੀਪੀ ਨੇ ਵੀ ਇੱਥੇ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਾਂਚ ਚੱਲ ਰਹੀ ਹੈ, ਤਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇਗੀ। ਜਿਹੜੇ ਵੀ ਦੋਸ਼ੀ ਇਸ ਮਾਮਲੇ ਦੇ ਨਾਲ ਸੰਬੰਧਿਤ ਨੇ, ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇਗੀ। ਤਾਂ 13 ਸਾਲ ਦੀ ਬੱਚੀ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਦੇ ਲਈ ਸੀਪੀ ਜਲੰਧਰ ਧਨਪ੍ਰੀਤ ਕੌਰ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਿਹੜੀ ਆ ਜਾਂਚ ਚੱਲ ਰਹੀ ਹੈ ਤੇ ਜਿਹੜੇ ਵੀ ਆਰੋਪੀ ਪਾਏ ਗਏ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਤੇ ਜਿਹੜਾ ਆਰੋਪੀ ਹੈ, ਕੋਰਟ ਤੋਂ 9 ਦਿਨ ਦਾ ਉਸਦਾ ਰਿਮਾਂਡ ਮਿਲਿਆ ਹੈ, ਪੁੱਛਗਿੱਛ ਉਸਦੇ ਕੋਲੋਂ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ASI Mangat Ram ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਤਾਂ ਦੋ ਪੀਸੀਆਰ ਕਰਮਚਾਰੀਆਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ। ਮਾਮਲਾ ਜਿਹੜਾ ਫਾਸਟ ਟਰੈਕ ਕੋਰਟ ਦੇ ਵਿੱਚ ਜਾਵੇਗਾ ਤਾਂ ਜਾਂਚ ਪੂਰੀ ਹੋਵੇਗੀ ਤੇ ਚਾਰਜ ਸ਼ੀਟ ਜਿਹੜੀ ਆ ਉਹ ਫਾਈਲ ਹੋਵੇਗੀ। ਤਾਂ ਅੱਜ ਅੰਤਿਮ ਅਰਦਾਸ ਸੀਗੀ, ਤਾਂ ਇਸ ਅੰਤਿਮ ਅਰਦਾਸ ਦੇ ਵਿੱਚ ਕਈ ਲੋਕ ਸ਼ਾਮਲ ਹੋਏ ਜਿਨ੍ਹਾਂ ਨੇ ਬੱਚੀ ਨੂੰ ਸ਼ਰਧਾਂਜਲੀ ਦਿੱਤੀ। ਤਾਂ ਦਿਲਰੋਜ਼ ਦੇ ਪਿਤਾ ਹਰਪ੍ਰੀਤ ਵੀ ਲੁਧਿਆਣਾ ਤੋਂ ਇੱਥੇ ਪਹੁੰਚੇ। 2.5 ਸਾਲ ਦੀ ਉਹਨਾਂ ਦੀ ਬੱਚੀ ਨੂੰ ਵੀ ਗੁਆਂਢਣ ਨੇ ਜਿੰਦਾ ਦਫਨਾ ਦਿੱਤਾ ਸੀਗਾ। ਤਾਂ ਦਿਲਰੋਜ਼ ਨੂੰ ਯਾਦ ਕਰਦੇ ਹੋਏ ਉਹ ਵੀ ਰੋ ਪਏ। ਤਾਂ ਉਹਨਾਂ ਨੇ ਕਿਹਾ ਕਿ ਜਲੰਧਰ ਦੀ ਘਟਨਾ ਦਾ ਪਤਾ ਚੱਲਿਆ ਤਾਂ ਉਹਨਾਂ ਦੇ ਕੋਲੋਂ ਰਿਹਾ ਨਹੀਂ ਗਿਆ, ਤਾਂ ਉਹ ਇੱਥੇ ਸ਼ਰਧਾਂਜਲੀ ਬੱਚੀ ਨੂੰ ਦੇਣ ਦੇ ਲਈ ਪਹੁੰਚ ਗਏ। ਤਾਂ 22 ਨਵੰਬਰ ਨੂੰ ਦੱਸ ਦਈਏ ਕਿ ਇਸ ਬੱਚੀ ਦਾ ਗਲਾ ਘੋਟ ਕੇ ਹੱਤਿਆ ਕਰ ਦਿੱਤੀ ਗਈ ਸੀਗੀ। ਤਾਂ ਅੱਜ ਅੰਤਿਮ ਅਰਦਾਸ ਸੀਗੀ, ਉਸ ਦੌਰਾਨ ਮਹਿੰਦਰ ਭਗਤ।